ਅਸੀਂ ਤਾਂ ਤਕਰੀਬਨ ਆਪਣੀ ਸਭਿਅਤਾ ਨੂੰ, ਕਿਉਂਕਿ ਦੁਸਹਿਰੇ ਦਾ ਤਿਉਹਾਰ, ਦੀਵਾਲੀ ਦਾ ਮੇਲਾ, ਦੀਵਾਲੀ ਦਾ ਤਿਉਹਾਰ ਤਕਰੀਬਨ ਭਗਵਾਨ ਰਾਮਚੰਦਰ ਮਹਾਰਾਜ ਨੇ ਜਦੋਂ ਲੰਕਾ 'ਤੇ ਚੜ੍ਹਾਈ ਕਰਕੇ ਰਾਵਣ ਵੱਧ ਕੀਤਾ ਸੀ, ਉਸ ਤੋਂ ਬਾਅਦ ਉਹਦਾ ਦਹਨ ਹੁੰਦਾ ਦੁਸਹਿਰੇ ਵਾਲੇ ਦਿਨ। ਉਸ ਤੋਂ ਦਹਨ ਤੋਂ ਬਾਅਦ ਦੀਵਾਲੀ ਆ ਜਾਂਦੀ ਹੈ, ਕਿਉਂਕਿ ਦੀਵਾਲੀ ਤੋਂ ਸਾਡੇ ਲੋਕਾਂ ਦੀ ਇੱਕ ਬਹੁਤ ਵੱਡਾ ਪਵਿੱਤਰ ਤਿਉਹਾਰ ਹੈ, ਕਿਉਂਕਿ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਹੈ, ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਜਿੰਨੇ ਵੀ ਧਰਮ ਨੇ, ਅਸੀਂ ਸਾਰੇ ਤਿਉਹਾਰ ਇੱਕ ਜਿਹੜੇ ਵੀ ਧਰਮ ਦਾ ਹੋਵੇ ਰਲ ਮਿਲ ਕੇ ਮਨਾਉਂਦੇ ਹਾਂ। ਔਰ ਦੀਵਾਲੀ ਦਾ ਤਿਉਹਾਰ ਨਾਲ ਸਾਰੇ ਧਰਮ ਇਕੱਠੇ ਹੋ ਕੇ ਮਨਾਉਂਦੇ ਆ, ਚਾਹੇ ਗੁਰਪੁਰਬ ਆ ਗਿਆ, ਚਾਹੇ ਰਾਮਨੌਮੀ ਆ ਗਈ, ਚਾਹੇ ਦੁਸਹਿਰਾ ਦੀਵਾਲੀ ਆ ਗਈ। ਅਸੀਂ ਤਕਰੀਬਨ ਸਾਰੇ ਜਿੰਨੇ ਵੀ ਧਰਮਾਂ ਦੇ ਲੋਕ ਆ ਪੰਜਾਬ ਦੇ ਵਿੱਚ ਇਕੱਠੇ ਹੋ ਕੇ ਮਨਾਉਂਦੇ ਆ। ਔਰ ਭਗਵਾਨ ਰਾਮ ਦੇ ਨਾਮ ਲੈ ਲੋਕ ਚਾਹੇ ਕਿਸੇ ਵੀ ਸਥਾਨ ਤੇ ਬੈਠੇ ਨੇ, ਅੱਜ ਉਹ ਖੁਸ਼ੀਆਂ ਦੇ ਚਾਵਾਂ ਦੇ ਨਾਲ ਦੁਸਹਿਰੇ ਨੂੰ ਔਰ ਦੀਵਾਲੀ ਨੂੰ ਮਨਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਸਾਡੇ ਲੁਧਿਆਣੇ 'ਚ ਕਾਫੀ ਜਗ੍ਹਾ ਤੇ ਦੁਸਹਿਰੇ ਦਾ ਮੇਲਾ ਲੱਗਦਾ ਹੈ। ਅੱਜ ਵੀ ਸ਼ੇਖੇਵਾਲ ਦੇ ਮੇਨ ਰੋਡ ਤੇ ਸਾਡੇ ਦੋਸਤਾਂ ਨੇ, ਮਿੱਤਰਾਂ ਨੇ ਰਲ ਮਿਲ ਕੇ ਇੱਕ ਉਪਰਾਲਾ ਕਰਕੇ, ਕਿਉਂਕਿ ਲੋਕਾਂ ਦੀ ਸੁਵਿਧਾ ਵਾਸਤੇ, ਕਿਉਂਕਿ ਲੁਧਿਆਣਾ ਬਹੁਤ ਵੱਡਾ ਹੋ ਗਿਆ। ਲੁਧਿਆਣਾ ਵੱਡਾ ਹੋਣ ਕਰਕੇ ਪਹਿਲਾਂ ਇੱਕੋ ਜਗ੍ਹਾ ਤੇ ਦੁਸਹਿਰਾ ਜਿਹੜਾ ਦਰੇਸੀ ਗਰਾਊਂਡ 'ਚ ਲੱਗਦਾ ਸੀਗਾ, ਅੱਜ ਲੁਧਿਆਣੇ ਦੇ ਵਿੱਚ ਕਾਫੀ ਜਗ੍ਹਾ ਤੇ ਦੁਸਹਿਰਾ ਲੱਗਦਾ ਔਰ ਕਾਫੀ ਜਗ੍ਹਾ ਤੇ ਲੱਗਣ ਕਰਕੇ ਵੀ ਫਿਰ ਵੀ ਰਸ਼ ਦੀ ਬਹੁਤ ਵੱਡਾ ਰਸ਼ ਹੁੰਦਾ। ਅੱਜ ਇਹ ਦੋਸਤਾਂ ਨੇ ਇੱਥੇ ਸਾਰਿਆਂ ਨੇ ਰਲ ਮਿਲ ਕੇ ਦੁਸਹਿਰਾ ਲਗਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਡੇ ਜਿਹੜੇ ਤਿਉਹਾਰ ਨੇ ਅਸੀਂ ਰਲ ਮਿਲ ਕੇ ਜਦੋਂ ਮਨਾਉਂਦੇ ਹਾਂ, ਸਾਡੀ ਤਾਂ ਜਿਵੇਂ ਕਹਿ ਦਿੰਦੇ ਹਾਂ ਇਹ ਸਾਰੇ ਹੀ ਵਧਾਈ ਦੇ ਪਾਤਰ ਨੇ। ਤੇ ਮੈਂ ਤਾਂ ਇਹੀ ਕਹੂੰਗਾ, ਆਪਾਂ ਸਾਰੇ ਅਮਨ ਪਸੰਦ ਲੋਕ ਹਾਂ, ਸ਼ਾਂਤੀ ਪਸੰਦ ਲੋਕ ਹਾਂ। ਅਸੀਂ ਜਿੰਨੇ ਵੀ ਤਿਉਹਾਰ ਜਾਂ ਮੇਲੇ ਨੇ ਖੁਸ਼ੀਆਂ ਦੇ ਚਾਵਾਂ ਨਾਲ ਮਨਾਈਏ ਔਰ ਪਿਆਰ ਔਰ ਸ਼ਾਂਤੀ ਨਾਲ ਮਨਾਈਏ। ਇੱਕੋ ਹੀ ਭਗਵਾਨ ਰਾਮਚੰਦਰ ਦੇ ਚਰਨਾਂ ਅਰਦਾਸ ਹੈ ਕਿ ਜਿੰਨੇ ਵੀ ਲੋਕ ਇੱਥੇ ਮੇਲੇ 'ਚ ਆਉਣ, ਸ਼ਾਂਤੀਪੂਰਵਕ ਆਪਣਾ ਮੇਲਾ ਅਟੈਂਡ ਕਰਕੇ ਦੁਸਹਿਰੇ ਦਾ ਆਪਣੇ ਘਰਾਂ 'ਚ ਜਾਣ। ਔਰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਅਗਲੇ ਸਾਲ ਦੀ ਫਿਰ ਕਾਮਨਾ ਕਰਾਂਗੇ, ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਜਿੰਨੇ ਵੀ ਤਿਉਹਾਰ ਨੇ ਮਨਾਵਾਂਗੇ।
ਸਿਕਿਉਰਿਟੀ ਦਾ ਇੰਤਜ਼ਾਮ ਕਿੱਦਾਂ ਦਾ?
ਹਾਂ, ਸਿਕਿਉਰਿਟੀ ਦਾ ਇੰਤਜ਼ਾਮ ਸਾਡੇ ਵੱਲੋਂ ਪੂਰਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਉਂਕਿ ਮੈਂ ਤਾਂ ਇੱਕੋ ਗੱਲ ਕਹੀ, ਅਸੀਂ ਅਮਨ ਪਸੰਦ ਲੋਕ ਹਾਂ, ਸਾਡੇ ਤਾਂ ਅਮਨ ਸ਼ਾਂਤੀ ਹੈ। ਤਕਰੀਬਨ ਸਾਰੇ ਪਾਸੇ ਜਿੰਨੇ ਵੀ ਮੇਲੇ ਲੱਗਦੇ ਨੇ ਕੋਈ ਐਸੀ ਘਟਨਾ ਨਹੀਂ ਹੁੰਦੀ, ਕਿਉਂਕਿ ਜਿੰਨੇ ਵੀ ਪਰਿਵਾਰ ਆਉਂਦੇ ਨੇ ਉਹ ਸਿਰਫ ਤੇ ਸਿਰਫ ਆਪਣਾ ਤਿਉਹਾਰਾਂ ਨੂੰ ਦੇਖ ਕੇ ਨਤਮਸਤਕ ਹੋਣ ਵਾਸਤੇ ਆਉਂਦੇ ਆ। ਜੇ ਮੇਲਾ ਆਉਂਦਾ ਤੇ ਉਸ ਨੂੰ ਅੱਛੀ ਤਰ੍ਹਾਂ ਸੈਲੀਬ੍ਰੇਟ ਕਰਨ ਵਾਸਤੇ ਆਉਂਦੇ ਨੇ। ਤੇ ਮੇਰੀ ਤਾਂ ਇਹੀ ਇੱਛਾ ਵੀ ਹੈ ਤੇ ਵਿਸ਼ੇਸ਼ ਵੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਜਿੰਨੇ ਵੀ ਤਿਉਹਾਰ ਨੇ ਖੁਸ਼ੀਆਂ ਤੇ ਖੇੜਿਆਂ ਨਾਲ ਮਨਾਈਏ। ਜੈ ਹਿੰਦ।
ਉਦਘਾਟਨ ਕੀਤਾ ਗਿਆ ਜੀ ਐਮਐਲਏ ਸਾਹਿਬ ਆਏ।
ਜਿਹੜਾ ਸੇਖੇਵਾਲ ਵਿਖੇ ਦੁਸਹਿਰਾ ਮੇਲਾ ਲਗਾਇਆ ਜਾ ਰਿਹਾ, ਮੇਰੇ ਵੱਲੋਂ, ਅਜੇਪਾਲ ਦਿਸਾਵਰ ਵੱਲੋਂ, ਆਨੰਦ ਕਿਸ਼ੋਰ ਜੀ ਵੱਲੋਂ, ਸੋਹਣਦਾਸ ਮਹਿਰਾ ਜੀ ਵੱਲੋਂ ਤੇ ਸਾਡੇ ਤੇ ਆਸ਼ੀਰਵਾਦ ਹੈ ਮਲਕੀਤ ਜਨਾਗਲ ਜੀ ਦਾ, ਮੇਰੇ ਵੀਰ ਭਰਤ ਕਟਾਰੀਆ ਜੀ, ਸਾਰੀ ਟੀਮ ਵੱਲੋਂ ਇਹ ਮੇਲਾ ਲਗਾਇਆ ਜਾ ਰਿਹਾ, ਜਿਸ ਦਾ ਅੱਜ ਉਦਘਾਟਨ ਸਾਡੇ ਇਸ ਇਲਾਕੇ ਦੇ ਮਾਣਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਕੌਂਸਲਰ ਜਿਹੜੇ ਬੂਟਾ ਜੀ ਨੇ, ਉਹ ਵੀ ਆਏ ਸੀਗੇ, ਗਾਂਧੀ ਨਗਰ ਦੇ ਜਿਹੜੇ ਕੌਂਸਲਰ ਆ। ਬੜੇ ਹੀ ਸਾਡੇ ਦੀ ਭਾਗਾਂ ਦੀ ਗੱਲ ਹੈ ਕਿ ਐਮਐਲਏ ਸਾਹਿਬ ਨੇ ਇੱਥੇ ਚਰਨ ਪਾਏ ਆ ਤੇ ਪੂਰਾ ਆਸ਼ਵਾਸਨ ਦਿੱਤਾ ਉਹਨਾਂ ਨੇ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਇਸ ਸਮਾਗਮ 'ਚ ਨਹੀਂ ਆਊਗੀ, ਕਿਉਂਕਿ ਪੰਜਾਬ ਦੀ ਜਿਹੜੀ ਧਾਰਮਿਕ ਤੇ ਸੱਭਿਆਚਾਰਕ ਸਾਂਝ ਆ, ਉਹਨੂੰ ਜੋੜਨ ਵਾਸਤੇ ਹੀ ਇੱਦਾਂ ਦੇ ਮੇਲਿਆਂ ਦੇ ਆਯੋਜਨ ਹੁੰਦੇ ਆ, ਕਿਉਂਕਿ ਹੁਣ ਤਾਂ ਬਹੁਤ ਦੁਨੀਆ ਫਾਸਟ ਹੋ ਗਈ ਹੈ, ਲੋਕਾਂ ਕੋਲ ਸਮਾਂ ਹੀ ਹੈ ਨਹੀਂ ਤੇ ਖੁਸ਼।
ਅਜੇ ਭਾਈ ਇੱਥੇ ਮੇਲੇ ਸਰ ਕੋਈ ਨਵਾਂ ਕੁਝ ਲੈ ਕੇ ਆ ਰਹੇ ਇੱਥੇ?
ਜੀ। ਨਵਾਂ ਜੀ ਦੇਖੋ, ਅਸੀਂ ਤਾਂ ਕਹਿੰਦੇ ਨਵਾਂ ਨਹੀਂ, ਪੁਰਾਣੀਆਂ ਚੀਜ਼ਾਂ ਲੈ ਕੇ ਆਈਏ। ਨਵੇਂ 'ਚ ਤਾਂ ਲੋਕੀ ਸਾਰੇ ਡੁੱਬ ਗਏ ਆ ਹੁਣ, ਨਵੇਂ ਤਾਂ ਮੋਬਾਈਲਾਂ 'ਚ ਡੁੱਬ ਗਏ, ਹੁਣ ਤਾਂ ਲੋਕੀ 7 ਪ੍ਰੋ 'ਚ ਹੋ ਗਏ। ਆਪਣੇ ਤਾਂ ਪਿਛੋਕੜ ਨਾਲ ਜੁੜਨਾ ਚਾਹੀਦਾ, ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਤੇ ਇਤਿਹਾਸ ਨਾਲ ਜੋੜਨ ਕਰਕੇ ਹੀ ਅਸੀਂ ਮੇਲਿਆਂ ਦੇ ਆਯੋਜਨ ਕਰਦੇ ਹਾਂ ਤੇ ਸਾਰਿਆਂ ਦੇ ਚਾਹੁੰਦੇ ਹਾਂ ਵੀ ਲੋਕਾਂ ਦੇ, ਸ਼ਹਿਰ ਵਾਸੀਆਂ ਦੇ ਲਫ਼ਜ਼ 'ਤੇ ਖੁਸ਼ੀ ਆਵੇ, ਲੋਕਾਂ ਦੇ ਮੁਸਕਰਾਹਟ ਆਵੇ ਚਿਹਰੇ 'ਤੇ, ਇੰਜੋਏ ਕਰਨ। ਬਹੁਤ ਵਧੀਆ ਵਧੀਆ ਝੂਲੇ ਆ ਜੀ ਸਾਰੇ, ਚੰਡੋਲ ਹੈ, ਕਿਸ਼ਤੀ ਹੈ, ਇੱਕ ਨਵਾਂ ਝੂਲਾ ਵੀ ਆਇਆ, ਮੈਨੂੰ ਤਾਂ ਹਜੇ ਉਹਦਾ ਨਾਮ ਵੀ ਨਹੀਂ ਪਤਾ, ਡਰੈਗਨ ਦਾ ਝੂਲਾ। ਬੱਚਿਆਂ ਦੇ ਬਹੁਤ ਝੂਲੇ ਆ, ਗੇਮਿੰਗ, ਖਾਣ ਪੀਣ ਦੇ ਸਟਾਲ, ਮੌਤ ਦਾ ਕੂਆ, ਜਾਦੂ, ਸਾਰੀਆਂ ਹੀ ਤਕਰੀਬਨ ਆਈਟਮਸ ਹੈਗੀਆਂ ਵਾ ਜਿਨ੍ਹਾਂ ਨਾਲ ਲੋਕਾਂ ਦਾ ਪੂਰਾ ਮਨੋਰੰਜਨ ਹੋ ਸਕਦਾ।
ਐਡਰੈਸ ਕੀ ਹੈ ਤੁਹਾਡਾ ਲੋਕਾਂ ਨੂੰ?
ਐਡਰੈਸ ਜੀ ਇਹ ਸੇਖੇਵਾਲ, ਜਿਹੜਾ ਆਪਣਾ ਸੇਖੇਵਾਲ ਦਾ ਗੇਟ ਹੈ ਤੇ ਬਾਲ ਸਿੰਘ ਨਗਰ ਦਾ ਗੇਟ ਹੈ, ਬਿਲਕੁਲ ਬਸਤੀ ਥਾਣੇ ਦੇ ਨਾਲ ਹੈ। ਗਰਾਊਂਡ ਬਹੁਤ ਵੱਡੀ ਗਰਾਊਂਡ ਹੈ ਤੇ ਸੇਖੇਵਾਲ ਆਪਣਾ ਜਿਹੜਾ ਪੈਟਰੋਲ ਪੰਪ ਆ ਉਹਦੇ ਆਪੋਜ਼ਿਟ ਹੈ, ਕਾਕੋਵਾਲ ਰੋਡ ਦੇ ਪੈਟਰੋਲ ਪੰਪ ਦੇ।
ਸੇਖਵਾਂ ਪੈਟਰੋਲ ਪੰਪ ਦੇ ਸਾਹਮਣੇ, ਪੈਟਰੋਲ ਪੰਪ ਦੇ ਸਾਹਮਣੇ।
ਇਹ ਸਿਕਿਉਰਿਟੀ ਨੂੰ ਕਿੱਦਾਂ ਪ੍ਰਬੰਧ ਕੀਤਾ ਗਿਆ?
ਬਹੁਤ ਵਧੀਆ ਪ੍ਰਸ਼ਾਸਨ ਵੱਲੋਂ ਦੇਖੋ ਜੀ, ਐਮਐਲਏ ਸਾਹਿਬ ਹੀ ਕਹਿ ਕੇ ਗਏ ਨੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਵਾ ਤੇ ਅਸੀਂ ਖੁਦ ਦੀ ਵੀ ਜਿਹੜੀ ਪਰਸਨਲ, ਤੁਸੀਂ ਦੇਖਿਆ ਵਾ, ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ, ਲੇਡੀਜ਼ ਵੀ ਅਸੀਂ ਪਰਸਨਲ ਬਾਊਂਸਰ ਹਾਇਰ ਕੀਤੇ ਵੀ ਕਿਸੇ ਵੀ ਤਰ੍ਹਾਂ ਔਰਤਾਂ, ਭੈਣਾਂ ਨੂੰ, ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਸਰ, ਇਹ ਪਹਿਲਾ ਨਰਾਤਾ ਵੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ ਜੀ?
ਇਹੀ ਮੈਸੇਜ ਹੈ ਜੀ, ਆਓ ਆਪਣੇ ਚਿਹਰਿਆਂ 'ਤੇ ਖੁਸ਼ੀ ਲੈਣ ਵਾਸਤੇ ਇਸ ਮੇਲੇ ਦੇ ਵਿੱਚ ਆਓ। ਅਸੀਂ ਬੱਚਿਆਂ ਲਈ, ਮਾਵਾਂ ਭੈਣਾਂ ਲਈ, ਬੰਦਿਆਂ ਲਈ, ਸਾਰਿਆਂ ਲਈ ਵਧੀਆ ਵਧੀਆ ਝੂਲੇ ਲੈ ਕੇ ਆਏ ਹਾਂ। ਖਾਣ ਪੀਣ ਦੇ ਸਟਾਲ ਹੈ, ਗੇਮਿੰਗਸ ਦੇ ਸਟਾਲ ਹੈ, ਬੱਚਿਆਂ ਦੇ ਝੂਲੇ ਹੈ ਤੇ ਮਨਿਆਰੀ ਦੀ ਦੁਕਾਨਾਂ, ਬਾਜ਼ਾਰ ਆ। ਇਹੀ ਕੁਛ ਹੁੰਦਾ ਜੀ ਆਪਣੇ ਪੰਜਾਬੀਆਂ ਦੇ।
ਸਰ, ਕੋਈ ਐਂਟਰੀ ਫੀਸ ਤਾਂ ਨਹੀਂ ਇੱਥੇ?
ਕੋਈ ਐਂਟਰੀ ਫੀਸ ਨਹੀਂ ਹੈ ਜੀ, ਕੋਈ ਐਂਟਰੀ ਫੀਸ ਨਹੀਂ ਹੈ। ਅਸੀਂ ਤਾਂ ਜ਼ਮੀਨ ਤੋਂ ਜੁੜੇ ਹੋਏ ਲੋਕ ਹੈ ਜੀ, ਅਸੀਂ ਤਾਂ ਜ਼ਮੀਨ ਵਾਲਿਆਂ ਨਾਲ ਹੀ ਰਹਿੰਦੇ ਹਾਂ ਤੇ ਸਾਨੂੰ ਐਂਟਰੀ ਉਂਟਰੀਆਂ ਦਾ ਨਹੀਂ ਪਤਾ। ਧੰਨਵਾਦ।
ਤੋਂ ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜਿੱਦਾਂ ਕਿ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਐਮਐਲਏ ਸਾਹਿਬ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਇਸ ਮੇਲੇ ਦਾ ਉਦਘਾਟਨ ਕਰਕੇ ਗਏ ਆ, ਜਿਹਦੇ ਵਿੱਚ ਉਹਨਾਂ ਨੂੰ ਸਾਨੂੰ ਭਰੋਸਾ ਵੀ ਦਿੱਤਾ ਕਿ ਇੱਥੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਹੀਂ ਆਏਗੀ। ਵਿਸ਼ੇਸ਼ ਤੌਰ 'ਤੇ ਪ੍ਰਸ਼ਾਸਨ ਨੂੰ ਸਾਡੇ ਉਹਨਾਂ ਨੇ ਖੜ੍ਹਿਆਂ ਹੀ ਫੋਨ ਕੀਤੇ ਕਾਫੀ ਕਿ ਜਿਹੜਾ ਮੇਲੇ ਦੀ ਸੁਰੱਖਿਆ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ, ਔਰ ਕਿਉਂਕਿ ਜਿਹੜੇ ਅਣਚਾਹੇ ਜਿਹੜੇ ਆ ਕਈ ਲੋਕ ਜਿਹੜੇ ਜੋ ਅਣਚਾਹੀ ਘਟਨਾਵਾਂ ਨੂੰ ਜਿਹੜੇ ਅੰਜਾਮ ਦਿੰਦੇ, ਉਹਨਾਂ 'ਤੇ ਵੀ ਜਿਹੜਾ ਖਾਸ ਤੌਰ 'ਤੇ ਨਕੇਲ ਕੱਸੀ ਜਾਊਗੀ। ਔਰ ਸਾਡੇ ਵੀ ਜਿਹੜੇ ਆ, ਜਿੱਦਾਂ ਕਿ ਅਜੇ ਪਾਲ ਜੀ ਨੇ ਦੱਸਿਆ ਹੀ ਹੈ ਕਿ ਸਾਡੇ ਵੀ ਜਿਹੜੇ ਆਪਤੇ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਆ, ਸਪੈਸ਼ਲ ਸਾਡੀ ਸਿਕਿਉਰਿਟੀ ਵੀ ਲੱਗੀ ਹੋਈ ਹੈ, ਮੁੰਡਿਆਂ ਦੀ ਬਾਊਂਸਰ ਲਾਏ ਹੋਏ ਆ, ਲੇਡੀਜ਼ ਟੀਮਾਂ ਵੀ ਲੱਗੀਆਂ ਹੋਈਆਂ, ਕਿਉਂਕਿ ਮਾਤਾਵਾਂ ਭੈਣਾਂ ਨੇ ਮੇਲੇ 'ਚ ਪਰਿਵਾਰਾਂ ਨੇ ਆਉਣਾ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ 'ਤੇ ਜਿਹੜਾ ਆ ਇਹ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ। ਔਰ ਇੱਕ ਹੋਰ ਜਿਹੜੀ ਗੱਲ ਆ ਕਿ ਸਾਫ਼ ਸਫਾਈ ਦਾ ਜਿਹੜਾ ਧਿਆਨ ਆ ਉਹ ਵਿਸ਼ੇਸ਼ ਤੌਰ 'ਤੇ ਰੱਖਿਆ ਜਾਊਗਾ, ਕਿਉਂਕਿ ਖਾਣ ਪੀਣ ਵਾਲੀਆਂ ਆਈਟਮਾਂ ਦੇ ਵਿੱਚ ਜਿਹੜਾ ਆ ਉਹ ਵਿਸ਼ੇਸ਼ ਤੌਰ 'ਤੇ ਜਿਹੜਾ ਸਫਾਈ ਦਾ ਧਿਆਨ ਰੱਖਿਆ ਜਾਊਗਾ।
ਸਰ, ਝੂਲਿਆਂ ਦੀ ਸੇਫਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ ਕੀਤਾ?
ਝੂਲਿਆਂ ਦੀ ਸੇਫਟੀ ਸਾਡੇ ਅੱਜ PWD ਤੋਂ ਜਿਹੜੇ ਮਹਿਕਮੇ ਤੋਂ ਆਏ ਸੀ ਅਫਸਰ, ਉਹ ਚੈੱਕ ਕਰਕੇ ਚਲੇ ਗਏ ਵੀ ਸਾਰੀ ਸੇਫਟੀ ਓਕੇ ਆ। ਔਰ ਇਹ ਵੈਸੇ ਵੀ ਅਸੀਂ ਡੇਲੀ ਜਿਹੜਾ ਆ ਰੂਟੀਨ ਜਿਹੜਾ ਚਲਾਉਣ ਤੋਂ ਪਹਿਲਾਂ ਅਸੀਂ ਚੈੱਕ ਜ਼ਰੂਰ ਕਰਦੇ ਸਾਰੇ। ਠੀਕ ਹੈ।